ਫਗਵਾੜਾ ਦੇ ਕਟੈਰਾ ਬਾਜ਼ਾਰ ਵਿੱਚ ਸਥਿਤ ਪ੍ਰਾਚੀਨ ਹਰਿਮਨ ਮੰਦਿਰ ਦੇ ਨੇੜੇ ਇੱਕ ਵਿਵਾਦਿਤ ਮਾਮਲਾ ਸਾਹਮਣੇ ਆਇਆ ਹੈ ਜਾਣਕਾਰੀ ਅਨੁਸਾਰ ਮੰਦਿਰ ਦੇ ਨਾਲ ਲੱਗਦੀ ਇਮਾਰਤ ਵਿੱਚ ਇੱਕ ਮੁਸਲਿਮ ਵਿਅਕਤੀ ਵੱਲੋਂ ਮਾਸ ਬਕਾਇਆ ਜਾ ਰਿਹਾ ਸੀ ਇਹ ਖਬਰ ਮਿਲਦੇ ਹੀ ਸ਼ਿਵ ਸੇਨਾ ਪੰਜਾਬ ਦੇ ਸੀਨੀਅਰ ਆਗੂ ਇੰਦਰਜੀਤ ਕਰਵਲ ਆਪਣੇ ਸਾਥੀਆਂ ਸਮੇਤ ਮੌਕੇ ਤੇ ਪਹੁੰਚੇ ਅਤੇ ਉਸ ਵਿਅਕਤੀ ਨੂੰ ਕਾਬੂ ਕੀਤਾ ਸ਼ਿਵ ਸੇਨਾ ਆਗੂਆਂ ਦਾ ਕਹਿਣਾ ਹੈ ਕਿ ਮੰਦਿਰ ਦੇ ਕੰਧ ਦੇ ਨਾਲ ਮਾਸ ਫਕਾਉਣਾ ਬੇहद ਸ਼ਰਮਨਾਕ ਹੈ ਅਤੇ ਇਸ ਕਾਰਨ ਉਹਨਾਂ ਦੀ ਧਾਰਮਿਕ ਭਾਵਨਾਵਾਂ ਨੂੰ ਗੰਭੀਰ ਢੰਗ ਨਾਲ ਠੇਸ ਪਹੁੰਚੀ। ਇਸ ਦੀ ਸੂਚਨਾ ਮਿਲਦੇ ਹੀ ਠਾਣਾ ਸਿਟੀ ਦੇ ਐਸਐਚਓ ਮੈਡਮ ਉਸਹਰਾ ਨੇ ਪੁਲਿਸ ਬਲ ਸਹਿਤ ਮੌਕੇ ਤੇ ਪਹੁੰਚੇ ਅਤੇ ਸਥਿਤੀ ਤੇ ਕਾਬੂ ਪਾਇਆ। ਪੁਲਿਸ ਵੱਲੋਂ ਕਾਰਵਾਈ ਕਰਦੇ ਹ ਉਕਤ ਵਿਅਕਤੀ ਨੂੰ ਕਿਰਾਏ ਦਾ ਘਰ ਖਾਲੀ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਇਸ ਮੌਕੇ ਘੱਟ ਗਿਣਤੀ ਮੋਰਚਾ ਪੰਜਾਬ ਦੇ ਪ੍ਰਧਾਨ ਸਰਵਰ ਗੁਲਾਮ ਸੋਬਾ ਨੇ ਵੀ ਸਾਡੇ ਸਹਿਯੋਗ ਨਾਲ ਗੱਲਬਾਤ ਕੀਤੀ ਹੈ। ਜੈ ਸ਼ਰਮਾ ਦੀ ਫਗਵਾੜਾ ਤੋਂ ਇੱਕ ਖਾਸ ਰਿਪੋਰਟ ਜਿਹੜਾ ਇੱਕ ਕਟੜੇ ਚੌਂਕ ਤੋਂ ਕੁਛ ਨਹੀਂ ਦੇਖੋ ਕਿਸੇ ਦੀ ਵੀ ਭਾਵਨਾਵਾਂ ਨੂੰ ਆਤ ਕੰਨ ਦਾ ਸਾਡਾ ਕਿਸੇ ਦਾ ਵੀ ਕੋਈ ਅਧਿਕਾਰ ਨਹੀਂ ਜੇ ਇਸ ਗੱਲ ਤੋਂ ਕਿਸੇ ਨੂੰ ਕੇਸ ਪਹੁੰਚਦੀ ਹੋਵੇ ਸਾਨੂੰ ਕਰਨਾ ਹੀ ਨਹੀਂ ਚਾਹੀਦਾ ਮੈਂ ਸਾਰੇ ਸ਼ਹਿਰ ਦੇ ਮੁਸਲਮਾਨਾਂ ਨੂੰ ਵੀ ਬੇਨਤੀ ਕਰਨੀ ਚਾਹਨਾ ਕਿ ਜਿੱਤੇ ਤੁਹਾਡੇ ਘਰ ਦੇ ਲਾਗੇ ਧਾਰਮਿਕ ਸਥਾਨ ਆ ਜੇ ਤੁਸੀਂ ਮੀਟ ਖਾਣਾ ਤਾਂ ਕਿਸੇ ਹੋਰ ਜਗ੍ਹਾ ਲੈ ਲਓ ਘਰ ਉਹਦੇ ਲਾਗੇ ਬਿਲਕੁਲ ਨਹੀਂ ਲੈਣਾ ਕਰਾਈ ਤੇ ਕਿਸੇ ਨੂੰ ਚਲੋ ਇਹਦੀ ਪਹਿਲੀ ਗੱਲਤੀ ਸੀ ਅਸੀਂ ਦੇਖੋ ਸਾਰਿਆਂ ਨਾਲ ਆਪਰੇਸ਼ਨ ਕਰਕੇ ਇਹਨਾਂ ਕੋਲ ਜੁਟਲਾਈਜ਼ ਕੀਤਾ ਇਸ ਗਲਤੀ ਦਾ ਔਰ ਉਹਨੂੰ ਕਹਿਤਾ ਕਿ ਕੱਲ ਦੁਪਹਿਰ ਤੋਂ ਪਹਿਲਾਂ ਪਹਿਲਾਂ ਇਹ ਕਮਰਾ ਖਾਲੀ ਕਰ ਦੇਈ ਜੇ ਉਹਨੂੰ ਨਹੀਂ ਲੱਭੂਗਾ ਤਾਂ ਕੱਲ ਉਹ ਜਿੱਦਾਂ ਵੀ ਮਰਜ਼ੀ 12 ਵਜੇ ਤੋਂ ਪਹਿਲਾਂ ਉਹਦਾ ਕਮਰਾ ਖਾਲੀ ਕਰਾਵਾਂਗੇ ਔਰ ਦੁਬਾਰਾ ਮੈਂ ਸਾਰੇ ਸ਼ਹਿਰ ਦੇ ਮੁਸਲਮਾਨ ਭਾਈਚਾਰੇ ਨੂੰ ਬੇਨਤੀ ਕਰਨੀ ਚਾਹਨਾ ਕਿ ਜਿੱਥੇ ਮੰਦਰ ਆ ਔਰ ਲੱਗਦਾ ਵੀ ਮੰਦਰ ਜਿਹੜਾ ਆ ਉਹ ਉਹ ਜਿਹੜੇ ਮੰਦਰ 'ਚ ਆਉਣ ਵਾਲੇ ਸ਼ਰਧਾਲੂ ਆ ਉਹ ਨਾਨ ਵੇਜ ਦਾ ਸੇਵਨ ਨਹੀਂ ਕਰਦੇ ਜੇ ਤੁਸੀਂ ਕਰਨਾ ਦੇ ਮੰਦਰ ਦੇ ਲਾਗੇ ਕਿਸੇ ਨੇ ਵੀ ਮਕਾਨ ਕਿਰਾਏ ਤੇ ਨਹੀਂ ਲੜ ਇਹ ਮੇਰੀ ਬੇਨਤੀ ਆ ਅੱਜ ਪਹਿਲਾ ਟਾਈਮ ਸੀ ਅਸੀਂ ਮਦਦ ਕਰਤੀ ਆ ਦੁਬਾਰਾ ਅਸੀਂ ਕਿਸੇ ਦੀ ਮਦਦ ਕਰਨ ਨਹੀਂ ਆਵਾਂਗੇ ਕਿਉਂਕਿ ਇਹ ਮੰਦਿਰ ਜਿਹੜਾ ਹੈਗਾ ਰੱਬ ਦਾ ਘਰ ਆ ਸਾਡੇਆਂ Hindu ਭਾਈਚਾਰੇ ਦੀਆਂ ਭਾਵਨਾਵਾਂ ਜੁੜੀਆਂ ਆ ਜਿਹੜਾ ਕੋਈ ਭਾਵਨਾਵਾਂ ਨੂੰ ਆਖਤ ਕਰੂਗਾ ਕਿਸੇ ਵੀ ਧਰਮ ਦਾ ਕਿਸੇ ਵੀ ਮਜਜਦ ਦਾ ਕਿਸੇ ਵੀ ਤਰੀਕੇ ਦਾ ਬੰਦਾ ਹੋਵੇ ਉਹਦੇ ਖਿਲਾਫ ਅਸੀਂ ਬਿਲਕੁਲ ਖੁੱਝ ਚੱਲਾਂਗੇ ਤਾਂ ਮੇਰੀ ਸਾਰੇ ਭਾਈਚਾਰੇ ਨੂੰ ਇਹ ਮੀਡੀਆ ਦੇ ਜ਼ਰੀਏ ਬੇਨਤੀ ਆ ਇਹ ਬਿਲਕੁਲ ਵੀ ਇਦਾਂ ਦਾ ਕਿਸੇ ਨੇ ਕੋਈ ਕੰਮ ਨਹੀਂ ਕਰਨਾ ਜਿਹਦੇ ਨਾਲ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਕੀ ਜਿਹੜਾ ਕਟਾਰੇ ਚੌਂਕ 'ਚ ਖੜੇ ਆ ਇੱਥੇ ਕਟਾਰੇ ਚੌਂਕ 'ਚ ਮੰਦਿਰ ਆਈ ਹਰਮਾਨਜੀ ਦਾ ਮੰਦਿਰ ਉਹ ਦੇਖੋ ਨਾਲ ਉੱਪਰ ਟੈਂਟ ਤੇ ਰਹਿੰਦੇ ਆ ਉਹਨਾਂ ਨੇ ਮੀਟ ਬਣਾਇਆ ਸੀ ਦੁਰਗਾ ਦੇ ਰਾਤੇ ਚੱਲਦੇ ਆ ਵੈਸੇ ਵੀ ਆਂਜਰ ਵਾਲੇ ਨੇ ਕਸ਼ੂ ਆਂਦੀ ਸੀ ਗਲਤ ਕੰਮ ਆ ਤੇ ਸਪਾਹੀ ਨੂੰ ਬੁਲਾਇਆ ਗਿਆ ਸਪਾਹੀ ਨੇ ਸਮਝਾਤਾ ਉਹਨਾਂ ਨੂੰ ਉਹਨਾਂ ਦਿਲਾਂ ਇਹ ਵੀ ਗਰੰਟੀ ਦਿੱਤੀ ਆ ਕਿ ਕੱਲ ਦੁਪਹਿਰ ਤੱਕ ਖਾਧੇ ਕਰਦੇ ਜੇ ਕਰੇ ਵੀਰ ਬਜਰੰਗੇ ਅਕਬਰ ਅੱਜ ਕਟੜਾ ਜੋਗ ਦੇ ਵਿੱਚ ਆਏ ਸਰ ਕੀ ਮਾਮਲਾ ਕੀ ਥਾ ਮੇਰੇ ਇੱਥੇ ਇੱਕ ਟੈਲੀਫੋਨ ਗਿਆ ਸੀ ਸਾਨੂੰ ਕਿ ਕਟੜਾ ਜੋਗ ਮੰਦਿਰ ਦੇ ਨਾਲ ਕੋਈ ਕਿਰਾਏ ਤੇ ਰਹਿੰਦੇ ਆਪਣੇ ਪਰਿਵਾਰ ਤਾਂ ਉਹਨਾਂ ਨੇ ਕੋਈ ਬੇਟਮੋਟ ਬਣਾਇਆ ਹੋਇਆ ਮੰਦਿਰ ਦੇ ਨਾਲ ਕੰਧ ਲੱਗਦੀ ਹੈ ਉਹਨਾਂ ਦੀ ਦਾਰਸੀ ਆਏ ਆ ਸਾਨੂੰ ਕਾ ਦੇਖਿਆ ਐਸੇ ਪੁੜਾ ਵੀ ਆਏ ਆ ਤੇ ਸਾਰੇ ਆਪਣੇ ਲੋਗਿਆ ਹਿੰਦੂ ਘਟਨ ਦੇ ਸਾਰੇ ਬਹੁਤ ਪਰ ਆਪਣੇ ਸ਼ਹਿਰ ਦੇ ਆਏ ਇੱਥੇ ਤਾਂ ਅਸੀਂ ਉਹਨਾਂ ਨੇ ਇੱਥੇ ਇਹਦਾ ਕੋਲ ਮਾਫੀ ਮੰਗੀ ਆ ਵੀ ਮੈਂ ਹੁਣ ਦੁਨੀ ਇੱਥੇ ਕਰੂੰਗਾ ਕੋਈ ਬਣਾਉਗਾ ਤੇ ਕੱਚੇ ਰੇਕਾ ਕੰਮ ਕਰੀ ਕਰੂੰਗਾ ਕੋਈ ਨਾਮ ਵਗੈਰਾ 9 ਵਜੇ ਦਾ ਟਾਈਮ ਦਿੱਤਾ ਕੋਈ ਨਾਮ ਵਗੈਰਾ ਹੈ ਬੰਦ ਬੇਟੀ ਮੁਹੰਮਦੁਲ ਸ਼ਹਰਾ ਮਸ਼ਾਹਦਾ